ਆਮ ਆਦਮੀ ਪਾਰਟੀ ਜਿੰਦਾਬਾਦ। ਗੁਰਦਰਸ਼ਨ ਸਿੰਘ ਓਬਰਾਏ ਜਿੰਦਾਬਾਦ। ਗੁਰਮੀਤ ਕੌਰ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਅਜੀਤਪਾਲ ਸਿੰਘ ਕੋਹਲੀ ਜਿੰਦਾਬਾਦ। ਗੁਰਮੀਤ ਕੌਰ ਜਿੰਦਾਬਾਦ। ਗੁਰਦਰਸ਼ਨ ਸਿੰਘ ਓਬਰਾਏ ਜਿੰਦਾਬਾਦ। ਅਜੀਤਪਾਲ ਸਿੰਘ ਕੋਹਲੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ ਗੁਰਮੀਤ ਕੌਰ ਓਬਰਾਏ ਕੇਜਰੀਵਾਲ ਭਗਵੰਤ ਸਿੰਘ ਮਾਨ
ਜਿੰਦਾਬਾਦ। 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 ਜਿੰਦਾਬਾਦ।
ਅਜੀਤਪਾਲ ਸਿੰਘ ਕੋਹਲੀ ਗੁਰਦਰਸ਼ਨ ਸਿੰਘ ਓਬਰਾਏ ਗੁਰਮੀਤ ਕੌਰ ਆਮ ਆਦਮੀ ਪਾਰਟੀ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਅਜੀਤਪਾਲ ਸਿੰਘ ਕੋਹਲੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਗੁਰਦਰਸ਼ਨ ਸਿੰਘ ਓਬਰਾਏ ਜਿੰਦਾਬਾਦ। ਗੁਰਮੀਤ ਕੌਰ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਅਜੀਤ ਕੋਹਲੀ
ਜਿੰਦਾਬਾਦ। ਜਿੰਦਾਬਾਦ।
ਗੁਰਮੀਤ ਕੌਰ ਓਬਰਾਏ ਜਿੰਦਾਬਾਦ।
ਗੁਰਮੀਤ ਕੌਰ ਜਿੰਦਾਬਾਦ। ਗੁਰਦਰਸ਼ਨ ਸਿੰਘ ਓਬਰਾਏ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਚੈਨਲ ਤੇ ਸਾਰਿਆਂ ਦਾ ਸਤਿ ਸ਼੍ਰੀ ਅਕਾਲ ਕਰਦਾ ਔਰ ਸਵਾਗਤ ਕਰਦਾ ਜਿਹੜੇ ਤੁਸੀਂ ਮੈਨੂੰ ਦੇਖ ਰਹੇ ਹੋ। ਔਰ ਮੈਂ ਵਾਰਡ ਨੰਬਰ 53 ਤੋਂ ਜੀਐਸ ਓਬਰਾਏ, ਵਪਾਰ ਮੰਡਲ ਪ੍ਰਧਾਨ ਆਮ ਆਦਮੀ ਪਾਰਟੀ ਤੋਂ, ਔਰ ਪਾਰਟੀ ਨੇ ਇੱਕ ਬੜਾ ਵਧੀਆ ਮੌਕਾ ਦਿੱਤਾ, ਮੇਰੇ ਆਪਣਾ ਵਾਈਫ ਨੂੰ ਟਿਕਟ ਦਿੱਤੀ ਹੈ, ਗੁਰਮੀਤ ਕੌਰ ਓਬਰਾਏ ਜੀ ਨੂੰ, ਤੇ ਅਸੀਂ ਆਪਣਾ ਇਸ ਵਾਰਡ ਦੀ ਸੇਵਾ ਕਰਨ ਵਾਸਤੇ ਆਮ ਆਦਮੀ ਪਾਰਟੀ ਤੋਂ ਖੜੇ ਹੋਏ ਹਾਂ ਜੀ।
ਸਰ, ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ? ਕਿਉਂਕਿ 2 ਦਿਨ ਹੋ ਚੁੱਕੇ, ਟਿਕਟ ਐਲਾਨ ਵੀ ਹੋ ਚੁੱਕੀ ਹੈ ਤੇ ਲੋਕਾਂ ਵਿੱਚ ਵਿਚਰ ਵੀ ਰਹੇ ਹੋ। ਕੀ ਹੁੰਗਾਰਾ, ਕੀ ਲੋਕ ਕਹਿੰਦੇ ਨੇ ਇੱਥੋਂ ਵਾਰਡ ਦੇ?
ਲਗਾਤਾਰ ਅਸੀਂ ਲੋਕਾਂ ਨਾਲ ਮਿਲ ਰਹੇ ਹਾਂ, ਡੋਰ ਟੂ ਡੋਰ ਜਾ ਰਹੇ ਹਾਂ ਔਰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਨੇ ਆਪਣਾ ਪੰਜਾਬ ਲਈ ਬਹੁਤ ਵਧੀਆ ਪਿਛਲੇ 3 ਸਾਲਾਂ 'ਚ ਕੰਮ ਕਰ ਰਿਹਾ, ਤਕਰੀਬਨ ਪੌਣੇ 3 ਸਾਲਾਂ ਦੇ ਵਿੱਚ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਵਧੀਆ ਕੰਮ ਕਰਨਗੇ ਤੇ ਜੇ ਮੌਜੂਦਾ ਸਰਕਾਰ ਦੇ ਵਿੱਚ ਕੀ ਨਾਮ ਹੈ ਜੇ ਐਮਸੀ ਆਪਣਾ ਚੁਣਿਆ ਜਾਵੇ ਤਾਂ ਉਹ ਹੋਰ ਵੀ ਵਧੀਆ ਢੰਗ ਨਾਲ ਕੰਮ ਹੋ ਸਕਦੇ ਹਨ। ਤੇ ਇਸ ਕਰਕੇ ਮੈਂ ਇਹ ਚਾਹਾਂਗਾ ਵੀ ਜਿਵੇਂ ਲੋਕਾਂ 'ਚ ਦੇ ਹੁੰਗਾਰਾ ਦੇਖਿਆ ਹੈ, ਉਹ ਸਾਰੇ ਹੀ ਆਮ ਆਦਮੀ ਪਾਰਟੀ ਦੇ ਨਾਲ ਹੀ ਹਨ।
53 ਨੰਬਰ ਵਾਰਡ ਦੇ ਵਿੱਚ ਵੋਟ ਵੀ ਕਾਫੀ ਵਧੀਆ ਗਿਣਤੀ ਵਿੱਚ ਹੈ। ਲੋਕਾਂ ਦੇ ਮੁੱਦੇ ਕੀ ਦੇਖਦੇ ਆ, ਕੀ ਚਾਹੁੰਦੇ ਆ ਵੀ ਅਗਰ ਐਮਸੀ ਸਾਡਾ ਬਣੇ, ਆਮ ਆਦਮੀ ਪਾਰਟੀ ਤੋਂ ਬਣੇ, ਤੇ ਕਿਹੜੇ ਕੰਮ ਨੇ ਜਿਹੜੇ ਪਹਿਲ ਦੇ ਆਧਾਰ ਤੇ ਕਰਵਾਉਣਾ ਚਾਹੁੰਦੇ ਨੇ?
ਲੋਕ ਤਾਂ ਇੱਕ ਬੜੇ ਖੁਸ਼ ਹੈ ਕਿਉਂਕਿ ਇੱਕ ਸਾਫ਼ ਸੁਥਰੀ ਸਰਕਾਰ ਉਹਨਾਂ ਨੂੰ ਮਿਲੀ ਹੈ, ਤਾਂ ਉਹ ਕਹਿੰਦੇ ਆ ਕਿ ਜਿਹੜੇ ਵੀ ਮੁੱਦੇ ਹੈ, ਵੈਸੇ ਤਾਂ ਸਾਡੇ ਵਾਰਡ ਦੇ ਵਿੱਚ ਬਹੁਤ ਵਧੀਆ ਅਸੀਂ ਪਹਿਲਾਂ ਹੀ ਕੰਮ ਬਹੁਤ ਵਧੀਆ ਕਰਾ ਚੁੱਕੇ ਹਾਂ, ਕੋਈ ਐਨੇ ਮੁੱਦੇ ਹੈ ਨਹੀਂ, ਪਰ ਫਿਰ ਵੀ ਜਿਹੜੇ ਛੋਟੇ-ਮੋਟੇ ਗੱਲਾਂ ਹੈ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪੂਰੀ ਤਰ੍ਹਾਂ ਸੁਣ ਰਹੇ ਹਾਂ ਔਰ ਸਾਰੇ ਉਹ ਮੁੱਦੇ ਹੱਲ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਤੇ ਕਰਦੇ ਵੀ ਰਹਾਂਗੇ।
ਤੇ ਮੁਕਾਬਲੇ ਦੀ ਗੱਲ ਕੀਤੀ ਜਾ ਰਹੀ ਹੈ ਵੀ ਕੌਣ ਦਿਖਦਾ ਇਸ ਟਾਈਮ ਟੱਕਰ ਦੇ ਵਿੱਚ? ਲੱਗਦਾ ਵੀ ਬੀਜੇਪੀ ਪਾਰਟੀ ਵੱਲੋਂ ਵੀ ਟਿਕਟ ਲੜਨੀ ਹੈ, ਅਕਾਲੀ ਦਲ ਵੱਲੋਂ ਵੀ ਲੱਗਦਾ ਕੋਈ ਟੱਕਰ ਦੇ ਵਿੱਚ ਹੈਗਾ?
ਦੇਖੋ ਜੀ, ਹਰ ਪਾਰਟੀ ਆਪਣੇ ਉਮੀਦਵਾਰ ਖੜੇ ਕਰਦੀ ਹੈ ਔਰ ਕੀ ਨਾਮ ਹੈ ਸਾਨੂੰ ਇਹ ਪੂਰੀ ਜਿਹੜੇ ਜਿੰਨੇ ਵੀ ਮਰਜ਼ੀ ਉਮੀਦਵਾਰ ਜਿਹੜੇ ਮਰਜ਼ੀ ਹਨ, ਇੱਕ ਪਾਸੜ ਜਿੱਤ ਕਰਾਂਗੇ ਅਸੀਂ ਔਰ ਬਹੁਤ ਭਾਰੀ ਬਹੁਮਤ ਨਾਲ ਅਸੀਂ ਆਮ ਆਦਮੀ ਪਾਰਟੀ ਤੋਂ ਗੁਰਮੀਤ ਕੌਰ ਜੀ ਨੂੰ ਵਾਰਡ ਨੰਬਰ 53 ਤੋਂ ਜਿਤਾਵਾਂਗੇ। ਔਰ ਮੈਂ ਆਪ ਸਭ ਨੂੰ ਅਪੀਲ ਕਰਦਾ ਕਿ ਭਾਰੀ ਮਾਤਰਾ 'ਚ ਬਹੁਮਤ ਨਾਲ ਸਾਨੂੰ ਜਿਤਾਓ ਤਾਂ ਕਿ ਅਸੀਂ ਵਾਰਡ ਨੰਬਰ 53 ਦੇ ਪਟਿਆਲਾ ਸ਼ਹਿਰ ਦੇ ਅੱਛੇ ਤਰੀਕੇ ਨਾਲ ਸੇਵਾ ਕਰ ਸਕੀਏ ਜੀ।